Batala ਦੇ ਜੋਗੀਆਂ ਮਹੱਲੇ ਵਿੱਚ ਦੋ ਨੌਜਵਾਨ ਆਪਸ ਵਿੱਚ ਭਿੜ ਗਏ ਤੇ ਦੋਨਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਏ ਤੇ ਦੋਨੋਂ ਹੀ ਇਹ ਭੀੜ ਦੇ ਦੌਰਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਦੋਨਾਂ ਦੇ ਸਿਰ ਤੇ ਸੱਟ ਲੱਗੀ। ਜਦੋਂ ਜਾਣਕਾਰੀ ਹਾਸਲ ਕੀਤੀ ਤਾਂ ਦੋਨਾਂ ਨੇ ਇੱਕ ਦੂਜੇ ਉੱਪਰ ਨਸ਼ੇ ਦੇ ਦੋਸ਼ ਲਗਾਏ। ਇੱਕ ਨੇ ਕਿਹਾ ਕਿ ਇਸਨੇ ਮੇਰੇ ਤੇ ਹਮਲਾ ਕੀਤਾ ਤੇ ਇਹ ਵਿਅਕਤੀ ਜੋ ਹੈ ਨਸ਼ਾ ਵੇਚਦਾ ਹੈ ਤੇ ਦੂਜੇ ਵੱਲੋਂ ਦੋਸ਼ ਲਗਾਏ ਗਏ ਹਨ ਕਿ ਇਸਨੇ ਨਸ਼ੇ ਦੀ ਲੋਰ ਵਿੱਚ ਰਾਤੀ ਉਸ ਨੂੰ ਫੋਨ ਤੇ ਗਾਲਾਂ ਕੱਢੀਆਂ, ਜਿਸ ਮਗਰੋਂ ਅੱਜ ਸਵੇਰੇ ਫੇਰ ਇਹਨਾਂ ਮੇਰੇ ਹੱਥੀਂ ਪੈ ਗਿਆ। ਤੇ ਦੋਨੋਂ ਹੀ ਨੌਜਵਾਨ ਇੱਕੋ ਮੁਹੱਲੇ ਦੇ ਰਹਿਣ ਵਾਲੇ ਹਨ ਤੇ ਦੋਨੋਂ ਹੀ ਇੱਕ ਦੂਜੇ ਤੇ ਨਸ਼ੇ ਦਾ ਦੋਸ਼ ਲਗਾ ਰਹੇ ਹਨ। ਦੂਜੇ ਪਾਸੇ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਪੁਲਿਸ ਨੇ ਕਿਹਾ ਹੈ ਕਿ ਦੋਨਾਂ ਦੀ ਐਮਐਲਆਰ ਦੇ ਕੇ ਮਾਮਲਾ ਦਰਜ ਕੀਤਾ ਜਾਏਗਾ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਲੜਾਈ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ।
ਉਹ ਕਹਿੰਦੇ ਪਹਿਲਾਂ ਇੱਕ ਪਰਚਾ ਵੀ ਦਰਜ ਹੈ ਤੇਰੇ ਤੇ ਕੋਈ ਐਨਡੀਪੀਐਸ ਦਾ।
ਉਹ ਭਾਜੀ, ਬੜਾ ਪੁਰਾਣਾ ਵਾ ਪਰਚਾ ਉਹ ਤੇ ਪਰਚਾ ਤੁਹਾਨੂੰ ਪਤਾ ਵਾ ਨਜਾਇਜ਼ ਕਿਸੇ ਨਾਲ ਖਲੋ ਜੋ ਅੱਜ ਕੱਲ੍ਹ ਨਜਾਇਜ਼ ਹੁੰਦੀ ਹੈ। ਵੈਸੇ ਜੋਗੀਆਂ ਮਹੱਲੇ ਭਾਜੀ ਪਤਾ ਕੀ ਹੈ, ਜੋਗੀਆਂ ਮਹੱਲਾ ਹੈਗਾ ਭੁੱਖਾ, ਕਿਸੇ ਨਾਲ ਗੱਲ ਨਹੀਂ ਕਰਦਾ, ਠੀਕ ਹੈ? ਤਾਂ ਕਰਕੇ ਜਿਹੜਾ ਮਰਜ਼ੀ ਆ ਕੇ ਜੋਗੀਆਂ ਮਹੱਲੇ ਮੁੰਡਿਆਂ ਨੂੰ ਚਪੇੜਾਂ ਮਾਰ ਜਾਂਦੇ ਆ, ਜੋਗੀ ਕੁਛ ਨਹੀਂ ਬੋਲਦੇ। ਉਹਨਾਂ ਨੂੰ ਪਤਾ ਵਾ ਉਹਨਾਂ ਕੋਲ ਪੈਸੇ ਹੈ ਨਹੀਂ ਹੈ, ਆ ਕੁਛ ਨਹੀਂ ਕਰ ਸਕਦੇ। ਤਾਂ ਕਰਕੇ ਸਾਡਾ ਮਹੱਲਾ ਤਰ੍ਹਾਂ ਦਾ ਵਾ ਕਿ ਜਿਹੜਾ ਮਰਜ਼ੀ ਆ ਕੇ ਚਪੇੜਾਂ ਮਾਰ ਜੇ।
ਕਾਹਦਾ ਪਰਚਾ ਕਾਹਦਾ ਦਰਜ?
ਉਹਨਾਂ ਨੇ ਮੈਨੂੰ ਕਿਹਾ ਵਾ।
ਐਨਡੀਪੀਐਸ ਦਾ ਵਾ ਪਰਚਾ ਮੇਰੇ ਤੇ ਬੜਾ ਪੁਰਾਣਾ।
ਕੀ ਫੜਿਆ ਗਿਆ ਇਹ? ਕੀ ਫੜਿਆ ਗਿਆ?
ਫੜਿਆ ਫੜਿਆ ਕੁਛ ਨਹੀਂ ਗਿਆ, ਤੁਹਾਨੂੰ ਪਤਾ ਆਪਣੇ ਕੋਲੋਂ ਹੀ ਪਾ ਦਿੰਦੇ ਲੋਕੀ।
ਕੀ ਪਾਇਆ ਇਹ?
ਸਮਾਨ ਪਾਤਾ ਸੀ ਮੇਰੇ ਤੇ ਉਦੋਂ ਉਹਨਾਂ ਨੇ 15 ਗ੍ਰਾਮ ਮੇਰੇ ਤੇ ਹੈਗਾ, ਮੇਰੇ ਕੋਲ ਕੁਛ ਨਹੀਂ ਸੀ।
ਕਿੰਨਾ?
ਤੇ ਦੂਜੇ।
ਅਭਿਸ਼ੇਕ ਨਾਮ ਹੈ ਜੀ। ਸਰ, ਇਹ ਸਾਡੇ ਏਰੀਏ 'ਚ ਨਸ਼ਾ ਵੇਚਦੇ ਨੇ ਤੇ ਮੇਰੇ ਨਾਲ ਕੱਲ੍ਹ ਰਾਤ ਦੇ ਗਾਲੋ ਗਾਲੀ ਹੋਏ ਨੇ। ਇਹਨਾਂ ਨੂੰ ਮੈਂ ਕਿਹਾ ਤੁਸੀਂ ਨਸ਼ਾ ਵੇਚੋਗੇ ਤੇ ਮੈਂ ਤੁਹਾਨੂੰ ਚੁਕਵਾਵਾਂਗਾ, ਤੇ ਬਸ ਉਹੀ ਗੱਲੋਂ ਇਹਨਾਂ ਨੇ ਬਦਮਾਸ਼ੀ ਕੀਤੀ ਹੈ ਪੂਰੀ ਤੇ ਮੇਰੇ ਨਾਲ ਇਹ ਸਵੇਰੇ ਅੱਜ ਲੜੇ ਨੇ। ਤੇ ਲੜਾਈ ਇਸੇ ਗੱਲ ਦੀ ਹੈ, ਥੋੜ੍ਹੇ ਦਿਨ ਪਹਿਲਾਂ ਇਹ ਮੇਰੀ ਦੁਕਾਨ ਤੇ ਵੀ ਆਏ ਸੀ, ਇਹਨਾਂ ਨੇ ਮੇਰੀ ਦੁਕਾਨ ਤੋਂ ਫੋਨ ਚੁੱਕ ਲਿਆ ਸੀ। ਫੋਨ ਚੁੱਕ ਲਿਆ ਤੇ ਰਾਤੀ ਇਹਨੂੰ ਮੈਂ ਜਦੋਂ ਪੁੱਛਿਆ ਤੇ ਅੱਗੋਂ ਇਹ ਮੇਰੇ ਨਾਲ ਹੀ ਲੜ ਪਏ ਇਸੇ ਗੱਲੋਂ ਹੀ। ਤੇ ਅੱਜ ਸਵੇਰੇ ਮੇਰੇ ਨਾਲ ਇਹ ਹੱਥੋਂ ਪਾਈ ਹੋ ਗਿਆ, ਮੈਨੂੰ ਰਾਹ 'ਚ ਮਿਲਿਆ ਤੇ ਉੱਥੇ ਮੇਰੇ ਨਾਲ ਹੱਥੋਂ ਪਾਈ ਹੋ ਗਿਆ, ਗਾਲੋ ਗਾਲੀ ਹੋ ਗਿਆ।
ਪੁਲਿਸ ਦਾ ਕਹਿਣਾ ਕਿ ਤੁਸੀਂ ਸ਼ਰਾਬ ਦਾ ਜ਼ਿਆਦਾ ਪੀਂਦੇ ਸੀ, ਫੋਨ ਕਰਕੇ
ਮੈਂ ਸ਼ਰਾਬ ਪੀਤੀ ਦੀ ਸੀ? ਸ਼ਰਾਬ ਮੇਰਾ ਟੈਸਟ ਕਰਾ ਲਿੱਤਾ ਜਾਏ, ਜੇ ਸ਼ਰਾਬ ਆ ਜੇ ਤੇ ਮੈਂ ਕਹਾਂਗਾ ਮੈਂ ਪੀਤੀ ਦੀ ਸੀ। ਮੇਰੇ ਮਹੱਲੇ 'ਚ ਪੂਰੇ ਗਵਾਹ ਨੇ, ਜਿਹੜਾ ਪੂਰਾ ਮਹੱਲਾ ਗਵਾਹ ਦੇਗਾ ਕਿ ਇਹ ਬੰਦੇ ਕਿੱਦਾਂ ਦੇ ਨੇ ਤੇ ਮੈਂ ਕਿੱਦਾਂ ਦਾ ਵਾਂ।
ਤੁਸੀਂ ਉੱਥੋਂ ਏਰੀਏ 'ਚ ਆ ਕੇ ਪੁੱਛ ਲਿੱਤਾ ਜਾਵੇ ਕਿ ਮੈਂ ਕਿੱਦਾਂ ਦਾ ਵਾਂ।
ਸਰ, ਇਹ ਤੇ ਮਨੀ ਮਹੇਸ਼ ਚੱਲਿਆ ਸੀ।
ਅੱਜ ਹੋਇਆ ਕੀ?
ਅੱਜ ਸਰ ਇਹਨੂੰ ਮੈਂ ਕੱਲ ਰਾਤ ਵੱਲੋਂ ਬਸ ਇਹਨੂੰ ਮੈਂ ਪੁੱਛਿਆ ਵਾ ਤੇ ਅੱਗੋਂ ਮੇਰੇ ਨਾਲ ਹੱਥੋਂ ਪਾਈ ਹੋ ਗਿਆ ਜੀ। ਉਸ ਤੋਂ ਬਾਅਦ ਇਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਇਹਨੇ ਮੇਰੇ ਸਿਰ ਤੇ ਉਹ ਜੇਬ ਚੋਂ ਕੁਝ ਕੱਢਿਆ ਵਾ ਤੇ ਉਹ ਮੇਰੇ ਸਿਰ ਤੇ ਮਾਰਿਆ ਵਾ।
ਫਿਰ ਤੁਸੀਂ ਵੀ ਮਾਰਿਆ ਫਿਰ ਉਹਦੇ?
ਮੈਂ ਤਾਂ ਕੁਛ ਨਹੀਂ ਸੀ ਮੇਰੇ ਹੱਥ 'ਚ ਜੀ, ਮੇਰੇ ਹੱਥ 'ਚ ਤੇ ਕੁਛ ਨਹੀਂ।
ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਐਮਐਲਸੀ ਕੇਸ ਨੇ ਤੇ ਦੋਨੋਂ ਆਪੋਜੀਟ ਨੇ ਇੱਕ ਦੂਜੇ ਦੇ ਤੇ ਦੋਨਾਂ ਦੇ ਸੱਟਾਂ ਲੱਗੀਆਂ ਹੋਈਆਂ ਵਾ। ਅਸੀਂ ਉਹਨਾਂ ਨੂੰ ਦਾਖਲ ਕਰ ਲਿਆ ਤੇ ਉਹਨਾਂ ਦਾ ਟ੍ਰੀਟਮੈਂਟ ਚੱਲਦਾ ਪਿਆ ਹੈ।
ਮੈਡਮ, ਇਹਨਾਂ ਦਾ ਨਾਮ ਕੀ ਹੈ ਤੇ ਕਿੱਥੋਂ ਆਏ ਹੈ?
ਇੱਕ ਦਾ ਨਾਂ ਹੈਗਾ ਸਾਜਨ ਤੇ ਇੱਕ ਦਾ ਨਾਂ ਹੈਗਾ ਅਭਿਸ਼ੇਕ।
ਕੇਸ ਕੀ ਹੈ? ਇਹਨਾਂ ਦੇ ਕਿੰਨਾ ਕੁ ਸੱਟਾਂ ਲੱਗੀਆਂ ਹੈ? ਕਿੱਥੋਂ ਆਏ ਆ?
ਦੇਖੋ, ਅਜੇ ਆਪਾਂ ਉਹਨਾਂ ਦਾ ਟ੍ਰੀਟਮੈਂਟ ਕਰਦੇ ਪਏ ਹਾਂ, ਬਾਕੀ ਬਾਅਦ ਵਿੱਚ ਦੱਸਾਂਗੇ ਕਿ ਕੀ ਹੈ ਕੀ ਨਹੀਂ। ਐਮਐਲਸੀ ਕੇਸ ਸਕਦੇ ਹੈਗੇ, ਬਟ ਉਹਨਾਂ ਨੂੰ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ, ਉਹਨਾਂ ਦਾ ਟ੍ਰੀਟਮੈਂਟ ਚੱਲਦਾ ਪਿਆ ਆ। ਸਟੇਬਲ ਨੇ ਪੇਸ਼ੈਂਟ, ਦੋਨੋਂ ਸਟੇਬਲ ਨੇ। ਬਾਕੀ ਉਹਨਾਂ ਦਾ ਐਮਐਲਸੀ ਵਗੈਰਾ ਜੋ ਪਰਚਾ ਹੈਗਾ ਉਹ ਕੱਟਿਆ ਜਾਏਗਾ ਉਹਨਾਂ ਦਾ।
ਰਵਿੰਦਰ ਜੀ, ਇੱਕ ਝਗੜਾ ਹੋਇਆ ਤੁਹਾਡੇ ਜੋਗੀਆਂ ਮਹੱਲੇ?
ਹਾਂਜੀ, ਇਹ ਹੁਣੀ ਇਨਫੋਰਮੇਸ਼ਨ ਆਈ, ਝਗੜਾ ਹੋਇਆ ਵਾ ਯੁਗ ਵਿੱਚ ਦੋਵਾਂ ਪਾਰਟੀਆਂ ਦੇ ਆਪਸ ਵਿੱਚ ਸਿਰ ਸੱਟਾਂ ਲੱਗੀਆਂ ਵਾ ਤੇ ਦੋਵਾਂ ਪਾਰਟੀਆਂ ਹਸਪੀਟਲ ਗਈਆਂ ਵਾ। ਜੋ ਵੀ ਐਮਐਲਆਰ ਆਏਗੀ, ਜਿਸ ਤਰ੍ਹਾਂ ਦਾ ਉਹਨਾਂ ਦਾ ਮੈਡੀਕਲ ਆਏਗਾ, ਵੈਰੀਫਾਈ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਕਿਸੇ ਬਣਦੀ ਕਾਰਵਾਈ ਕਰਾਂਗੇ।